ਅੱਜ ਦੇ ਟਾਈਮ ਇੱਕ ਚੀਜ਼ ਬੜੀ ਵਾਇਰਲ ਹੋ ਰਹੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਬੀਐਡ ਆ, ਪੰਜਾਬ ਦੀ ਕੀ ਗੱਲ ਕਰੀਏ, ਆਪਾਂ ਇੰਡੀਆ ਦੀ ਗੱਲ ਕਰੀਏ, ਕਿ ਇਸ ਤੋਂ ਪਹਿਲਾਂ ਜੇ ਆਪਾਂ ਬੀਐਡ ਦੀ ਗੱਲ ਕਰਦੇ ਤੇ ਬੀਐਡ ਦਾ ਕੋਰਸ ਸੀਗਾ ਦੋ ਸਾਲ ਦਾ। ਹੁਣ ਕਹਿੰਦੇ ਜਿਹੜਾ ਇਹ ਬੀਐਡ ਕੋਰਸ ਆ, ਦੋ ਸਾਲਾਂ ਦਾ ਕੋਰਸ ਆ, ਇਹਨੂੰ ਬੰਦ ਕੀਤਾ ਜਾ ਰਿਹਾ। ਇਹਦੀ ਥਾਂ ਤੇ ਚਾਰ ਸਾਲ ਦੇ ਜਿਹੜੇ ਕੋਰਸ ਸ਼ੁਰੂ ਕੀਤੇ ਜਾ ਰਹੇ ਆ। ਤਾਂ ਦੋ ਸਾਲਾ ਕੋਰਸ ਖਤਮ ਹੋਵੇਗਾ, ਅੱਗੇ ਕੀ ਹੋਏਗਾ? ਜੇ ਖਤਮ ਹੋਏਗਾ ਤਾਂ ਕੀ ਹੋਏਗਾ? ਸਾਰੀ ਇਨਫੋਰਮੇਸ਼ਨ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ, ਕਿਉਂਕਿ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਅਨੁਸਾਰ ਹੀ ਗੱਲ ਕਰਾਂਗਾ। ਐਦਾਂ ਨਹੀਂ ਕਹਿੰਦਾ ਵੀ ਇਹ ਇੰਸਟੀਚਿਊਟ ਇੱਦਾਂ ਬੰਦ ਹੋ ਜਾਣਗੇ, ਇੱਦਾਂ ਹੋ ਜਾਊਗਾ, ਇਹ ਇੱਦਾਂ ਹੋ ਜਾਏਗਾ। ਨਹੀਂ, ਪੂਰੇ ਫੈਕਟਸ ਦੇ ਉੱਪਰ ਗੱਲ ਕਰਾਂਗੇ। ਜਿਨ੍ਹਾਂ ਦੇ ਜਿਨ੍ਹਾਂ ਨੇ ਇਸ ਤੋਂ ਪਹਿਲਾਂ ਦੋ ਸਾਲਾਂ ਦੀ ਬੀਐਡ ਕਰ ਚੁੱਕੇ ਨੇ ਜਾਂ ਉਹਨਾਂ ਕੋਲੇ ਡਿਗਰੀ ਹੈ, ਕਿ ਉਹ ਵੈਲਿਡ ਹੋਏਗੀ ਕਿ ਅਨਵੈਲਿਡ ਰਹਿ ਜਾਏਗੀ ਉਹ? ਤਾਂ ਕੀ ਉਹਨਾਂ ਨੂੰ ਕੋਈ ਜੌਬ ਨਹੀਂ ਮਿਲਣੀ ਫਿਰ, ਜਿਹੜੇ ਨੇ ਦੋ ਸਾਲਾਂ ਬੀਐਡ ਕੋਰਸ ਕਰ ਚੁੱਕੇ ਨੇ? ਤਾਂ ਸਾਰੀ ਗੱਲ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਵਾਲਾ ਹਾਂ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਡੇ ਡਾਊਟ ਵੀ ਇਸ ਵੀਡੀਓ ਦੇ ਥਰੂ ਤੋਂ ਕਲੀਅਰ ਹੋ ਜਾਣਗੇ ਔਰ ਤੁਹਾਨੂੰ ਪਤਾ ਲੱਗ ਜਾਊਗਾ ਦੋ ਈਅਰ ਔਰ ਚਾਰ ਈਅਰ ਬੀਐਡ ਦੇ ਵਿੱਚ ਕੀ ਡਿਫਰੈਂਸ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਦੋ ਜਿਹੜੀ ਐਡਮਿਸ਼ਨ ਆ B A B Ed, sorry, B A B Ed ਦੇ ਨਾਲ ਬੀਐਡ ਦੀ, ਉਹ ਐਡਮਿਸ਼ਨ ਸ਼ੁਰੂ ਹੋਣ ਜਾ ਰਹੀ ਹੈ ਜਲਦੀ। ਤੇ ਉਸ ਦੇ ਲਈ ਦੱਸ ਦਿੰਦਾ, ਦੋ ਸਾਲਾ ਕੋਰਸ ਆ ਪੰਜਾਬ ਦੇ ਵਿੱਚ, ਹਜੇ ਇੱਕ ਸਾਲ ਵਾਲਾ ਕੋਰਸ ਸ਼ੁਰੂ ਨਹੀਂ ਹੋਇਆ। ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਇੱਕ ਸਾਲ ਦਾ ਜਿਹੜਾ ਬੀਐਡ ਆ, ਬੀਐਡ ਕੋਰਸ ਸ਼ੁਰੂ ਹੋਣ ਜਾ ਰਿਹਾ, ਪਰ ਹਜੇ ਤੱਕ ਹੋਇਆ ਨਹੀਂ। ਬਹੁਤ ਸਾਰੇ ਸਟੂਡੈਂਟ ਮੈਨੂੰ ਮੈਸੇਜ ਕਮੈਂਟ ਵੀ ਕਰ ਰਹੇ ਆ, ਤਾਂ ਉਹ ਟੈਨਸ਼ਨ ਨਾ ਲੈਣ। ਹੁਣ ਗੱਲ ਕਰੀਏ, ਅੱਗੇ ਆ ਜਾਓ ਜੀ, ਅੱਗੇ ਗੱਲ ਕਰ ਦਈਏ ਜਿਹੜਾ ਆਪਣੇ ਕੋਲ ਬੀਐਡ ਕੋਰਸ ਆ, ਆਪਣੇ ਕੋਲੇ ਬੀਐਡ ਕੋਰਸ ਹੈ ਕਿਹੜਾ ਦੋ ਸਾਲਾ ਕੋਰਸ ਹੈ, ਜਿਹੜਾ ਕਿ ਅੱਜ ਦੇ ਟਾਈਮ ਆਪਾਂ ਦੋ ਸਾਲਾ ਕੋਰਸ ਕਰਦੇ ਹਾਂ, ਓਨਲੀ ਬੀਐਡ ਹੀ ਕਰਦੇ ਹਾਂ। ਔਰ ਦੂਸਰਾ ਹੋ ਗਿਆ ਆਪਾਂ ਚਾਰ ਈਅਰ। ਚਾਰ ਈਅਰ ਦੇ ਵਿੱਚ ਕਾਫੀ ਚੀਜ਼ਾਂ ਆ ਜਾਂਦੀਆਂ, ਜਿਵੇਂ ਕਿ B A B Ed, B S C B Ed ਔਰ ਬੀਕਾਮ ਬੀਐਡ। ਇਹ ਸਾਰੇ ਚਾਰ ਈਅਰ ਇੰਟੀਗ੍ਰੇਟਡ ਕੋਰਸ ਨੇ, ਚਾਰ ਈਅਰ ਇੰਟੀਗ੍ਰੇਟਡ ਕੋਰਸ ਨੇ ਇਹ। ਤਾਂ ਇਹਦੇ ਵਿੱਚ ਕੀ ਆ, ਡਾਇਰੈਕਟ ਐਡਮਿਸ਼ਨ ਨਹੀਂ ਹੋ ਰਹੀ, ਇਹਨਾਂ ਦਾ ਵੀ ਐਂਟਰੈਂਸ ਟੈਸਟ ਲਿਆ ਜਾਂਦਾ, ਐਨ ਸੈਟ ਐਨ ਸੀ ਈ ਟੀ ਜਿਹੜਾ ਐਗਜ਼ਾਮ ਆ ਉਹ ਕੰਡਕਟ ਹੁੰਦਾ ਆ। ਬਟ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਦੋ ਸਾਲ ਦੀ ਜਿਹੜੀ ਬੀਐਡ, ਉਸ ਦੇ ਬਾਰੇ ਵੀ ਗੱਲ ਕਰ ਲੈਂਦੇ ਆ। ਪੰਜਾਬ ਦੇ ਵਿੱਚ ਦੋ ਸਾਲ ਦਾ ਜਿਹੜਾ ਬੀਐਡ ਕੋਰਸ ਆ, ਉਸ ਦੇ ਵਾ ਉਸ ਲਈ ਵੀ ਇੱਕ ਐਂਟਰੈਂਸ ਟੈਸਟ ਹੋ ਰਿਹਾ ਤੇ ਉਹ ਤੁਹਾਨੂੰ ਤਿਆਰੀ ਕਰਨੀ ਪਵੇਗੀ। ਤਿਆਰੀ ਅਸੀਂ ਕਰਵਾ ਰਹੇ ਹਾਂ ਤੇ ਦੋਨੋਂ ਹੀ ਐਗਜ਼ਾਮ ਜਾਂ ਦੋਨੋਂ ਹੀ ਐਡਮਿਸ਼ਨ ਹੈ ਐਨ ਸੀ ਈ ਟੀ ਦੇ ਵੱਲੋਂ ਕੰਡਕਟ ਕੀਤੇ ਜਾਂਦੇ, ਜਿਹਦੇ ਫੁੱਲ ਫਾਰਮ ਹੈ National Council of Teaching and Education ਦੀ ਇਹ ਸੰਸਥਾ ਹੈ। ਇਹ ਯੂ ਜੀ ਸੀ ਦੇ ਅੰਡਰ ਆਉਂਦੀ ਹੈ, ਯੂ ਜੀ ਸੀ ਦੇ ਅੰਡਰ ਆਉਂਦੀ ਹੈ, ਉਸ ਦੇ ਥਰੂ ਹੀ ਇਹ ਐਨ ਟੀ ਏ ਜਿਹੜਾ N C T N C R T ਦੇ ਅੰਡਰ ਆਉਂਦਾ। ਚਲੋ ਇਹ ਛੱਡੋ ਗੱਲਾਂ, ਗੱਲ ਕਰੀਏ ਹੁਣ ਇਹ ਦੋ ਸਾਲ ਤੇ ਦੋ ਸਾਲਾਂ ਵਾਲਾ ਤੇ ਚਾਰ ਸਾਲਾਂ ਵਾਲੇ ਕੋਰਸ ਦੇ ਵਿੱਚ ਡਿਫਰੈਂਸ ਕੀ ਹੈ। ਇਹਦੇ ਵਿੱਚ ਤੁਸੀਂ ਪਲੱਸ ਟੂ ਤੋਂ ਬਾਅਦ ਡਾਇਰੈਕਟ ਐਡਮਿਸ਼ਨ ਲੈਂਦੇ ਹੋ, ਔਰ ਇੱਥੇ ਤੁਸੀਂ ਕੀ ਕਰਦੇ ਹੋ? ਪਹਿਲਾਂ ਆਪਣੀ ਬੈਚਲਰ ਡਿਗਰੀ ਕੋਈ ਵੀ ਐਸੀ, ਤੁਸੀਂ ਆਪਣੀ ਬੈਚਲਰ ਡਿਗਰੀ ਕੀਤੀ ਹੈ ਜਾਂ ਫਿਰ ਉਹਦੇ ਨਾਲ ਕੋਈ ਤੁਸੀਂ ਮਾਸਟਰ ਡਿਗਰੀ ਕੀਤੀ ਆ, ਤਾਂ ਉਸ ਤੋਂ ਬਾਅਦ ਤੁਸੀਂ ਡਾਇਰੈਕਟ ਐਡਮਿਸ਼ਨ ਲਓਗੇ। ਪਹਿਲਾਂ ਇਹ ਹੁੰਦਾ ਸੀ, ਬਟ ਹੁਣ ਡਾਇਰੈਕਟ ਐਡਮਿਸ਼ਨ ਨਹੀਂ ਹੈਗੀ, ਹੁਣ ਇਹਦਾ ਐਂਟਰੈਂਸ ਟੈਸਟ ਹੋਣ ਲੱਗ ਗਿਆ। ਤਾਂ ਇਸ ਵਾਰ ਵੀ ਜਿਹੜਾ ਇਹਦਾ ਐਂਟਰੈਂਸ ਟੈਸਟ ਹੋਏਗਾ, ਤੁਹਾਨੂੰ ਤਿਆਰੀ ਕਰਨੀ ਪਵੇਗੀ। ਜੇ ਆਪਾਂ ਗੱਲ ਕਰੀਏ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਅਨੁਸਾਰ ਆਪਾਂ ਗੱਲ ਕਰਦੇ ਹਾਂ, ਤਾਂ ਚਾਰ ਸਾਲੇ ਕੋਰਸ ਜਿਹੜੇ ਸ਼ੁਰੂ ਕਰਨੇ ਸੀ ਉਹ ਹੋ ਚੁੱਕੇ ਆ। ਦੋ ਹਜ਼ਾਰ ਨੌਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਇਹ ਕੋਰਸ, ਕਿਹੜਾ ਕੋਰਸ ਹੈ ਜੀ, ਬੀਏ ਬੀਐਡ ਕੋਰਸ ਸ਼ੁਰੂ ਕਰਤਾ ਸੀਗਾ। ਉਸ ਤੋਂ ਬਾਅਦ ਜਦੋਂ ਨੈਸ਼ਨਲ ਐਜੂਕੇਸ਼ਨ ਦੋ ਹਜ਼ਾਰ ਵੀਹ, ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਆਈ ਆ, ਉਸ ਤੋਂ ਬਾਅਦ ਬਹੁਤ ਸਾਰੇ ਯੂਨੀਵਰਸਿਟੀਆਂ ਨੇ ਔਰ ਕਾਲਜ ਨੇ ਇਹ ਜਿਹੜਾ ਕੋਰਸ ਆ ਸ਼ੁਰੂ ਕਰ ਦਿੱਤਾ ਗਿਆ। ਪਰ ਆਪਾਂ ਗੱਲ ਕਰੀਏ, ਇਹ ਸਾਰੇ ਕੀ ਚੱਲ ਰਹੀ ਸੀ? ਅਜੇ ਟਰਾਇਲ ਦੇ ਉੱਪਰ ਹੀ ਚੱਲ ਰਹੇ ਸੀਗੇ, ਟਰਾਇਲ ਦੇ ਉੱਪਰ ਚੱਲ ਰਹੇ ਸੀਗੇ। ਜਦੋਂ ਇਹਨਾਂ ਦਾ ਟਰਾਇਲ ਖਤਮ ਹੋਇਆ ਤਾਂ ਇਹਨਾਂ ਨੇ ਦੋ ਹਜ਼ਾਰ ਤੇਈ ਤੇ ਚੌਵੀ ਸੈਸ਼ਨ ਦੇ ਵਿੱਚ ਇਹ ਲਾਗੂ ਕਰਨਾ ਸੀ, ਪਰ ਨਹੀਂ ਹੋਇਆ। ਪਰ ਇਸ ਵਾਰ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦੇ ਵਿੱਚ, ਚੌਵੀ ਪੱਚੀ ਸੈਸ਼ਨ ਦੇ ਲਈ ਇਹਨਾਂ ਨੇ ਤਾਂ ਲਾਗੂ ਕਰਤਾ ਵੀ ਚਾਰ ਸਾਲ ਦੀ ਜਿਹੜੀ ਆ ਤੁਸੀਂ ਬੀਏ ਬੀਐਡ ਵਗੈਰਾ ਕਰੋਗੇ। ਹੁਣ ਗੱਲ ਕਰੀਏ ਕਿ ਇਹਦਾ ਮਤਲਬ ਕੀ ਹੈ। ਜਿਹੜੇ ਚਾਰ ਸਾਲਾ ਕੋਰਸ ਕਰਦੇ ਆ, ਉਹਨਾਂ ਨੂੰ ਪ੍ਰੋਫੈਸ਼ਨਲ ਕੋਰਸ ਦੇ ਵੱਲੋਂ ਜਾਣਿਆ ਜਾਂਦਾ, ਤੇ ਜਿਵੇਂ ਉਹਨਾਂ ਦੀ ਡਾਇਰੈਕਟ ਐਡਮਿਸ਼ਨ ਹੁੰਦੀ ਆ, ਠੀਕ ਹੈ, ਉਹਨਾਂ ਦੀ ਡਾਇਰੈਕਟ ਐਡਮਿਸ਼ਨ ਹੁੰਦੀ ਸੀ ਪਹਿਲਾਂ, ਹੁਣ ਉਹਦੇ ਵਾਸਤੇ ਲਈ ਉਸ ਲਈ ਵੀ ਐਂਟਰੈਂਸ ਟੈਸਟ ਹੋ ਰਿਹਾ ਸੀਗਾ। ਉੱਦਾਂ ਹੀ ਬੀਐਡ ਦੀ ਗੱਲ ਕਰਦੇ ਹਾਂ। ਹੁਣ ਜੇ ਆਪਾਂ ਗੱਲ ਕਰੀਏ ਕੁਝ ਪ੍ਰੋਫੈਸ਼ਨਲ ਕੋਰਸ ਕਰਨ ਤੋਂ ਬਾਅਦ, ਜਿਵੇਂ ਕਿ ਹੁਣ ਮੰਨ ਲਓ ਆਪਾਂ ਬੀਏ ਕੀਤਾ, ਉਸ ਤੋਂ ਬਾਅਦ ਮਾਸਟਰ ਕੋਰਸ ਕਰ ਲਿਆ, ਇਹ ਇੱਕ ਪ੍ਰੋਫੈਸ਼ਨਲ ਕੋਰਸ ਹੋ ਗਿਆ। ਮਾਸਟਰ ਮਾਸਟਰ ਜਿਹੜਾ ਕੋਰਸ ਆ, ਪ੍ਰੋਫੈਸ਼ਨਲ ਕੋਰਸ ਹੋ ਗਿਆ। ਉਸ ਤੋਂ ਉਸ ਤੋਂ ਬਾਅਦ ਤੁਸੀਂ ਡਾਇਰੈਕਟ ਐਡਮਿਸ਼ਨ ਲੈਣਾ ਚਾਹੁੰਦੇ ਹੋ ਬੀਐਡ ਦੇ ਵਿੱਚ, ਓਨਲੀ ਬੀਐਡ ਦੀ ਗੱਲ ਕਰ ਰਹੇ ਹਾਂ, ਤਾਂ ਉਹ ਇਹਨਾਂ ਨੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਅਨੁਸਾਰ ਆਇਆ ਕਿ ਤੁਸੀਂ ਇੱਕ ਸਾਲ ਦੀ ਬੀਐਡ ਕਰੋਗੇ ਜੇਕਰ ਤੁਹਾਡੇ ਕੋਲੇ ਮਾਸਟਰ ਡਿਗਰੀ ਹੈ। ਉਸ ਤੋਂ ਬਾਅਦ ਤੁਸੀਂ ਅਗਰ ਤੁਸੀਂ ਮਾਸਟਰ ਕੋਰਸ ਕਰਨਾ ਚਾਹੁੰਦੇ ਹੋ, ਅਗਰ ਤੁਹਾਡਾ ਕੋਈ ਵੀ ਬੈਚਲਰ ਡਿਗਰੀ ਹੈ, ਤਾਂ ਉਹਤੋਂ ਬਾਅਦ ਤੁਸੀਂ ਤੁਹਾਡਾ ਮਾਸਟਰ ਡਿਗਰੀ ਹੋਏਗੀ, ਉਹ ਇੱਕ ਸਾਲ ਦੀ ਹੋਏਗੀ। ਬਟ ਹਜੇ ਤੱਕ ਇਹ ਲਾਗੂ ਨਹੀਂ ਹੋਇਆ। ਨਾਲ ਨਾਲ ਉਹਨਾਂ ਨੇ ਇਹ ਵੀ ਕਹਿਤਾ ਸੀ ਕਿ ਅਸੀਂ ਪੰਜਾਬ ਦੇ ਵਿੱਚ, ਪੰਜਾਬ ਨਹੀਂ, ਸਾਰੇ ਆਲ ਇੰਡੀਆ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਇੱਕ ਸਾਲ ਦੀ ਬੀਐਡ ਸ਼ੁਰੂ ਕਰਾਂਗੇ, ਬਟ ਹਜੇ ਤੱਕ ਨਹੀਂ ਹੋਇਆ। ਪਰੰਤੂ ਗੱਲ ਕਰੀਏ ਕਿ ਇਹ ਪੋਸੀਬਲ ਸੀ ਕਦੇ ਪਹਿਲਾਂ ਹੋਇਆ? ਯੈਸ, ਦੋ ਹਜ਼ਾਰ ਬਾਰਾਂ ਦੇ ਪੰਦਰਾਂ ਦੇ ਸੈਸ਼ਨ ਦੇ ਵਿਚਕਾਰ ਇਹ ਲਾਗੂ ਹੋਇਆ ਸੀ ਜੀ, ਇੱਕ ਵਾਰੀ ਲਾਗੂ ਹੋਇਆ। ਇਸ ਤੋਂ ਪਹਿਲਾਂ ਵੀ ਇਹ ਦੋ ਹਜ਼ਾਰ ਦੋ, ਦੋ ਹਜ਼ਾਰ, ਸੌਰੀ, ਦੋ ਹਜ਼ਾਰ ਦੇ ਆਸ-ਪਾਸ ਇਹ ਚੀਜ਼ ਲਾਗੂ ਹੋ ਚੁੱਕੀ ਹੈ। ਇੱਕ ਇੱਕ ਵਾਰੀ ਹੋਇਆ, ਜ਼ਿਆਦਾ ਵਾਰ ਨਹੀਂ ਹੋਇਆ, ਇੱਕ ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ। ਤਾਂ ਅਪਰੋਕਸੀਮੇਟਲੀ ਇਹ ਕਿਹਾ ਜਾਂਦਾ ਕਿ ਇੱਕ ਸਾਲ ਦੀ ਬੀਐਡ ਸੀਗੀ। ਬਟ ਹੁਣ ਨੈਸ਼ਨਲ ਐਜੂਕੇਸ਼ਨ ਨੇ ਇਹ ਕਹਿਤਾ ਕਿ ਜਿਹੜੀ ਦੋ ਸਾਲ ਦੀ ਬੀਐਡ ਆ, ਉਸ ਵਾਸ ਉਸ ਲਈ ਵੀ ਕੁਝ ਚੀਜ਼ਾਂ ਉਹਨਾਂ ਨੇ ਮੈਂਸ਼ਨ ਕੀਤੀਆਂ। ਕਹਿੰਦੇ ਜੀ ਜਿਹੜਾ ਦੋ ਸਾਲ ਦਾ ਬੀਐਡ ਕੋਰਸ ਆ, ਤੁਹਾਡੇ ਦਿਮਾਗ ਦੇ ਵਿੱਚ ਇਹ ਵੀ ਚੀਜ਼ ਹੋਏਗੀ ਕਿ ਇਹ ਕੋਰਸ ਬੰਦ ਹੋਣ ਜਾ ਰਿਹਾ ਤੇ ਇਹ ਵੈਲਿਡ ਰਹੇਗਾ ਕਿ ਨਹੀਂ, ਅਸੀਂ ਇਹ ਕੋਰਸ ਕਰ ਸਕਦੇ ਕਿ ਨਹੀਂ। ਜਿਹੜੇ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦੇ ਸਟੂਡੈਂਟ ਆ, ਉਹ ਇਹ ਅਗਰ ਬੀਐਡ ਕਰਦੇ ਨੇ ਦੋ ਸਾਲ ਦੀ, ਉਹ ਵੈਲਿਡ ਮੰਨੀ ਜਾਏਗੀ।
ਉਹ ਵੈਲਿਡ ਮੰਨੀ ਜਾਏਗੀ ਕਿ ਨਹੀਂ? ਹੁਣ ਇਹੀ ਆ, ਕਹਿੰਦੇ ਇਹ ਨੋ, ਨਹੀਂ ਜੀ, ਕੋਰਸ ਬੰਦ ਨਹੀਂ ਹੋ ਰਿਹਾ ਔਰ ਜਿਹੜਾ ਤੁਸੀਂ ਕੋਰਸ ਦੀ ਗੱਲ ਕਰਦੇ ਹੋ ਵੈਲਿਡ ਮੰਨਿਆ ਜਾਏਗਾ। ਨੈਸ਼ਨਲ ਐਜੂਕੇਸ਼ਨ ਪਾਲਿਸੀ ਨੇ ਇਹ ਚੀਜ਼ ਕਹੀ ਆ। ਜਦੋਂ ਆਪਾਂ ਗੱਲ ਕਰਦੇ ਆ ਐਨ ਈ ਪੀ ਦੀ ਦੋ ਹਜ਼ਾਰ ਵੀਹ ਦੇ ਵਿੱਚ, ਉਹ ਵੀ ਗੱਲ ਦੱਸੂਗਾ। ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਬਾਰੇ ਥੋੜ੍ਹਾ ਜਿਹਾ ਜਾਣ ਲੈਂਦੇ ਹਾਂ। ਉਹਦੇ ਵਿੱਚ ਮੈਂਸ਼ਨ ਕੀਤਾ ਸੀ, ਅਗਰ ਤੁਸੀਂ ਬੈਚਲਰ ਕੋਰਸ ਤੇ ਮਾਸਟਰ ਕੋਰਸ ਕੀਤਾ, ਤੁਸੀਂ ਬੀਐਡ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹੋ, ਤਾਂ ਉੱਥੇ ਤੁਹਾਨੂੰ ਐਡਮਿਸ਼ਨ ਲਈ ਲਈ ਇੱਕ ਸਾਲ ਦਾ ਹੀ ਕੋਰਸ ਮਿਲੇਗਾ ਕਿ ਤੁਸੀਂ ਬੀਐਡ ਇੱਕ ਸਾਲ ਦੀ ਕਰੋਗੇ। ਕੀ ਹੈ ਜੀ? ਤੁਸੀਂ ਬੀਐਡ ਇੱਕ ਸਾਲ ਦੀ ਕਰੋਗੇ, ਦੋ ਸਾਲ ਦੀ ਨਹੀਂ ਕਰੋਗੇ। ਜਿਵੇਂ ਕਿ ਮੰਨ ਲਓ ਹੁਣ ਕਿਸੇ ਨੇ ਕੋਰਸ ਕੀਤਾ, ਮੰਨ ਲਓ ਬੀਏ ਬੀਐਡ ਕੋਰਸ ਕੀਤਾ, ਉਸ ਤੋਂ ਬਾਅਦ ਬ- ਬੱਚਾ ਕਿੱਥੇ ਐਡਮਿਸ਼ਨ ਲੈਂਦਾ? ਐਮ ਐਡ ਦੇ ਵਿੱਚ। ਹੁਣ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੀ ਐਮ ਐਡ ਆ ਉਹ ਵੀ ਇੱਕ ਸਾਲ ਦੀ ਕਰੋਗੇ। ਔਰ ਇਸ ਨੈਸ਼ਨਲ ਐਜੂਕੇਸ਼ਨ ਦੇ ਵਿੱਚ ਇਹ ਵੀ ਆਇਆ, ਤੁਸੀਂ ਬੀਏ ਬੀਐਡ ਕਰ ਚੁੱਕੇ ਹੋ ਤਾਂ ਤੁਸੀਂ ਨੈਟ ਦਾ ਐਗਜ਼ਾਮ ਦੇ ਸਕਦੇ ਹੋ। ਨੈਟ ਦਾ ਐਗਜ਼ਾਮ ਹੁੰਦਾ ਨਾ ਪੀ ਐਚ ਡੀ ਲਈ, ਉਹ ਵੀ ਐਗਜ਼ਾਮ ਤੁਸੀਂ ਇੱਥੇ ਦੇਖ ਸਕਦੇ ਹੋ ਦੇ ਸਕਦੇ ਹੋ ਇਹਦੇ ਵਿੱਚ ਮੈਂਸ਼ਨ ਕੀਤਾ ਹੋਇਆ। ਹੁਣ ਜਿਹੜਾ ਆਪਾਂ ਗੱਲ ਕਰੀਏ, ਸਰ ਤੁਸੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਅਨੁਸਾਰ ਕਹਿਤਾ ਵੀ ਮਾਸਟਰ ਕੋਰਸ ਤੇ ਬੈਚਲਰ ਕੋਰਸ ਕੀਤਾ ਹੋਇਆ ਬੀਐਡ ਇੱਕ ਸਾਲ ਦੀ ਹੋਏਗੀ, ਕੀ ਲਾਗੂ ਹੋਗੀ? ਨਹੀਂ ਜੀ, ਇਹ ਦੋ ਹਜ਼ਾਰ ਪੱਚੀ ਤੋਂ ਬਾਅਦ ਲਾਗੂ ਹੋਣ ਵਾਲੀ ਹੈ ਅਸਲ ਵਿੱਚ ਪੰਜਾਬ ਦੇ ਵਿੱਚ। ਅਸਲ ਵਿੱਚ ਕਹਾਣੀ ਕੀ ਆ, ਉਹ ਵੀ ਦੱਸ ਦਿੰਨਾ। ਇਸ ਤੋਂ ਪਹਿਲਾਂ ਇਹ ਜਾਣ ਲਓ ਕਿ ਦੋ ਸਾਲ ਦੀ ਬੀਐਡ ਆ, ਤੁਹਾਡੇ ਮਨਾਂ ਦੇ ਅੰਦਰ ਆ ਕਿ ਵੈਲਿਡ ਹੋਏਗੀ ਕਿ ਨਹੀਂ। ਜਿਹੜਾ ਤੁਸੀਂ ਮਾਸਟਰ ਕੈਡਰ ਦੇਣਾ ਚਾਹੁੰਦੇ ਹੋ, ਉਹਦੇ ਵਿੱਚ ਟੀਚਰ ਲੱਗ ਸਕਦੇ ਹੋ। ਅਗਰ ਦੋ ਸਾਲਾਂ 'ਚ ਤੁਸੀਂ ਬੀਐਡ ਕਰਦੇ ਹੋ, ਡਿਗਰੀ ਵੈਲਿਡ ਹੋਏਗੀ। ਯੈਸ, ਬਿਲਕੁਲ ਰਾਈਟ ਹੈ। ਹੁਣ ਜਿਨ੍ਹਾਂ ਨੇ ਪਹਿਲਾਂ ਆਲਰੇਡੀ ਕਰ ਚੁੱਕਿਆ ਦੋ ਸਾਲ ਦੀ ਬੀਐਡ, ਉਹ ਵੀ ਵੈਲਿਡ ਹੋਏਗੀ। ਜਿਹੜੇ ਦੋ ਸਾਲ ਦੀ ਬੀਐਡ ਹੁਣ ਕਰਨਗੇ, ਉਹ ਵੀ ਹੋਏਗੀ। ਇਸ ਤੋਂ ਬਾਅਦ ਅਗਰ ਇਹ ਚੱਲਦੀ ਤਾਂ ਉਹ ਵੀ ਵੈਲਿਡ ਹੋਏਗੀ। ਤੁਸੀਂ ਟੀਚਰ ਲੱਗਣ ਦੇ ਕਾਬਿਲ ਹੋ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਟੀਚਰ ਬਣਨ ਦੇ ਲਈ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ। ਇਹ ਇਹ ਚੀਜ਼ ਆ। ਹੁਣ ਤੁਸੀਂ ਕਹੋਗੇ, ਸਰ ਇਹ ਤੁਸੀਂ ਕਿਉਂ ਬੋਲਦੇ ਹੋ? ਪਹਿਲੀ ਚੀਜ਼, ਤੁਸੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੀ ਗੱਲ ਕਰਦੇ ਹੋ ਐਨ ਈ ਪੀ ਦੋ ਹਜ਼ਾਰ ਵੀਹ ਦੀ, ਉਹਦੇ ਅਨੁਸਾਰ ਇਹ ਚੀਜ਼ ਹੋਈ ਆ ਕਿ ਤੁਸੀਂ ਚਾਰ ਸਾਲੇ ਕੋਰਸ ਸ਼ੁਰੂ ਕਰੋ। ਪਹਿਲੀ ਚੀਜ਼ ਉਹ ਹੋ ਚੁੱਕੀ ਆ ਜੀ। ਬੀਐਡ ਜਿਹੜੀ ਆ ਉਹ ਤੁਸੀਂ ਇੱਕ ਸਾਲ ਦੀ ਸ਼ੁਰੂ ਕਰੋ, ਉਹ ਹਜੇ ਤੱਕ ਹੋਈ ਨਹੀਂ। ਇਹ ਕਿਉਂ ਨਹੀਂ ਹੋਈ? ਇਹਦੇ ਪਿੱਛੇ ਬਹੁਤ ਸਾਰੇ ਕਾਰਨ ਆ, ਕਿਉਂਕਿ ਇਹਦਾ ਕਰਿਕੂਲਮ ਬਣਾਉਣਾ ਪੈਂਦਾ, ਪੂਰਾ ਸਿਸਟਮ ਅਪਣਾਉਣਾ ਪੈਣਾ। ਉਹਦੇ ਲਈ ਦੋ ਸਾਲ ਦੀ ਜਿਹੜੀ ਬੀਐਡ ਆ, ਦੋ ਸਾਲ ਦੀ ਜਿਹੜੀ ਬੀਐਡ ਆ, ਉਹਨੂੰ ਵੈਲਿਡ ਮੰਨਿਆ ਜਾਏਗਾ। ਕਦੋਂ ਤੱਕ? ਇਹ ਜਿਹੜੀ ਦੋ ਦੋ ਹਜ਼ਾਰ ਪੱਚੀ ਤੱਕ, ਇਹ ਮਤਲਬ ਕਿ ਦੋ ਹਜ਼ਾਰ ਪੱਚੀ ਤੱਕ ਇਹ ਕਿਹਾ ਵੀ ਅਸੀਂ ਜਿਹੜੀ ਇਹ ਵਨ ਇੱਕ ਸਾਲ ਦੀ ਬੀਐਡ ਸ਼ੁਰੂ ਕਰ ਦਾਂਗੇ ਆਲ ਓਵਰ ਇੰਡੀਆ ਦੇ ਵਿੱਚ ਪੱਚੀ ਤੋਂ ਬਾਅਦ। ਪੱਚੀ ਤੋਂ ਬਾਅਦ ਦੀ ਗੱਲ ਕੀਤੀ ਆ। ਹੁਣ ਦੇਖੋ, ਜਦੋਂ ਬਾਅਦ ਦੀ ਗੱਲ ਕਰਤੀ ਆ ਤਾਂ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਜ਼ਿਆਦਾ ਸਮਾਂ ਲੱਗ ਜੇ, ਇਹ ਵੀ ਹੋ ਸਕਦਾ ਕਿ ਦੋ ਹਜ਼ਾਰ ਤੀਹ ਤੱਕ ਚੱਲ ਜੇ, ਦੋ ਹਜ਼ਾਰ ਅਠਾਈ ਤੱਕ ਚੱਲ ਜੇ, ਕੋਈ ਪਤਾ ਨਹੀਂ। ਪਰ ਦੋ ਹਜ਼ਾਰ ਪੱਚੀ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇੱਕ ਅਸੀਂ ਇੱਕ ਬੀਐਡ ਸ਼ੁਰੂ ਕਰਾਂਗੇ। ਬਟ ਇਹ ਚੀਜ਼ ਆ, ਜਿਹੜੇ ਹੁਣ ਬੀਐਡ ਕਰ ਚੁੱਕੇ ਨੇ, ਬੀਐਡ ਪਾਸ ਨੇ, ਔਰ ਜਿਹੜੇ ਬੀਐਡ ਕਰ ਰਹੇ ਨੇ, ਉਹਨਾਂ ਲਈ ਕੀ ਆ? ਉਹ ਯਾਰ ਕੋਰਸ ਤੁਸੀਂ ਅਨਵੈਲਿਡ ਨਹੀਂ ਮੰਨੋਗੇ, ਤੁਸੀਂ ਵੈਲਿਡ ਹੋ, ਤੁਹਾਡੇ ਕੋਲੇ ਡਿਗਰੀ ਆ, ਤੁਹਾਡੇ ਕੋਲ ਡਿਗਰੀ ਹੈ, ਤੁਸੀਂ ਐਲੀਜੀਬਲ ਹੋ ਕਿਸੇ ਵੀ ਐਗਜ਼ਾਮ ਦੇ ਲਈ, ਟੀਚਿੰਗ ਐਗਜ਼ਾਮ ਲਈ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਨੈਸ਼ਨਲ ਐਜੂਕੇਸ਼ਨ ਪਾਲਿਸੀ ਨੇ ਇਹ ਕਿਹਾ ਦੋ ਹਜ਼ਾਰ ਵੀਹ ਦੇ ਅਨੁਸਾਰ ਵਾਲੀ ਸੁਣ ਲਓ ਇੱਕ ਚੀਜ਼ ਹੈ, ਜਦੋਂ ਐਜੂਕੇਸ਼ਨ ਦੀ ਗੱਲ ਕਰਦੇ ਹੋ, ਉਹਦੇ ਵਿੱਚ ਇੱਕ ਚੀਜ਼ ਆਈ ਆ, ਮੈਂਸ਼ਨ ਕੀਤੀ ਗਈ ਆ, ਕਹਿੰਦੇ ਜਿਹੜੀ ਜੋ ਵੀ ਕੋਰਸ ਨੇ, ਜਿਵੇਂ ਕਿ ਹੁਣ ਗੱਲ ਕਰ ਲਈਏ E T T ਦੀ, E T T National Education Policy N E P ਦੋ ਹਜ਼ਾਰ ਵੀਹ ਦੇ ਅਨੁਸਾਰ ਦੀ ਗੱਲ ਕਰਦੇ ਹਾਂ, ਕਹਿੰਦੇ ਜੀ ਇਹਦਾ ਐਂਟਰੈਂਸ ਟੈਸਟ ਰੱਖ ਦਿਓ ਤੁਸੀਂ, ਮੈਰਿਟ ਬੇਸ ਨਾ ਰੱਖੋ। ਪਹਿਲੀ ਚੀਜ਼ ਹੋ ਗਿਆ ਜੀ, ਐਂਟਰੈਂਸ ਟੈਸਟ ਹੋ ਚੁੱਕਿਆ ਇਹਦਾ। ਔਰ ਜਿਹੜਾ ਇਹ ਪਲੱਸ ਟੂ ਬਾਅਦ ਪਲੱਸ ਟੂ ਬਾਅਦ ਐਡਮਿਸ਼ਨ ਸੀਗੀ, ਉਹਨੂੰ ਤੁਸੀਂ ਕੈਂਸਲ ਕਰੋ, ਉਹਨਾਂ ਨੂੰ ਤੁਸੀਂ ਕੈਂਸਲ ਕਰੋ, ਠੀਕ ਹੈ। ਉਹਨਾਂ ਨੇ ਕਰਤੀ ਕੈਂਸਲ। ਹੁਣ ਇਹਦੀ ਐਡਮਿਸ਼ਨ ਕਿਸ ਬੇਸ ਤੇ ਹੋਣ ਲਈ? ਤੁਸੀਂ ਬੈਚਲਰ ਡਿਗਰੀ ਕੀਤੀ ਆ, ਸੇਮ ਬੀਐਡ ਦੀ ਗੱਲ ਆ ਗਈ ਕਿ ਬੈਚਲਰ ਡਿਗਰੀ ਤੋਂ ਬਾਅਦ ਤੁਸੀਂ ਇਹਦੇ ਵਿੱਚ ਡਾਇਰੈਕਟ ਐਡਮਿਸ਼ਨ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਐਡਮਿਸ਼ਨ ਨਹੀਂ ਲੈ ਸਕਦੇ ਈਟੀਟੀ ਦੇ ਵਿੱਚ ਵੀ। ਸੇਮ ਉਹੀ ਕੰਮ ਬੀਐਡ ਦੇ ਵਿੱਚ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਹਿਤਾ ਕਿ ਈਟੀਟੀ ਹੌਲੀ ਹੌਲੀ ਖਤਮ ਕੀਤੀ ਜਾਏਗੀ, ਕਿਉਂਕਿ ਇਹਦੀ ਥਾਂ ਤੇ ਕਿਹੜੇ ਕੋਰਸ ਸ਼ੁਰੂ ਕਰ ਦਿੱਤੇ ਨੇ? ਇਹ ਕਰ ਦਿੱਤੇ ਨੇ BEd, B A BEd course plus two ਬਾਅਦ, ਠੀਕ ਹੈ। ਉਸ ਦੇ ਨਾਲ ਹੁਣ ਜਿਹੜੇ ਬੱਚੇ ਈਟੀਟੀ ਕਰ ਚੁੱਕੇ ਨੇ, ਉਹਨਾਂ ਲਈ ਆਪਸ਼ਨ ਹੋਏਗੀ ਕਿ ਉਹ ਆਪਣੀ ਬੀਐਡ ਕਰ ਲੈਣ, ਕਰ ਸਕਣਗੇ ਜੀ। ਉਸ ਉਸ ਤੋਂ ਬਾਅਦ ਬੀਐਡ ਕਿੰਨੇ ਸਾਲ ਦੀ ਹੋਏਗੀ ਉਹਨਾਂ ਵਾਸਤੇ? ਇੱਕ ਸਾਲ ਦੀ ਬੀਐਡ ਹੋਏਗੀ। ਸਮਝ ਲੱਗੀ ਕਿ ਉਹਨਾਂ ਨੇ ਇਹ ਚੀਜ਼ ਹਜੇ ਅਪਣਾਈ ਆ, ਹਜੇ ਤੱਕ ਇਹ ਚੀਜ਼ ਨਹੀਂ ਕਲੀਅਰ ਹੋਈ ਕਿ ਕਦੋਂ ਸ਼ੁਰੂ ਹੋਏਗੀ, ਕਦੋਂ ਨਹੀਂ। ਬਹੁਤ ਜਗ੍ਹਾ ਤੇ ਬਹੁਤ ਜ਼ਿਆਦਾ ਇਹ ਚੀਜ਼ਾਂ ਵਾਇਰਲ ਹੋ ਰਹੀਆਂ। ਤੁਸੀਂ ਵੀ ਬਹੁਤ ਸਾਰੇ ਸਟੂਡੈਂਟ ਮੈਨੂੰ ਮੈਸੇਜ ਕਰਦੇ ਆ ਕਿ ਸਰ, ਅਸੀਂ ਬੀਐਡ ਕਰ ਰਹੇ ਹਾਂ, ਕਿ ਸਾਡੀ ਇਹ ਇਹਦੀ ਜਿਹੜੀ ਵੈਲਿਡਿਟੀ ਖਤਮ ਹੋ ਜਾਏਗੀ? ਨਹੀਂ ਹੁੰਦੀ, ਵਾਰ-ਵਾਰ ਕਹਿ ਰਿਹਾ, ਤੁਸੀਂ ਇਸ ਚੀਜ਼ ਦੀ ਟੈਨਸ਼ਨ ਨਾ ਲਓ। ਅਗਰ ਤੁਸੀਂ ਬੀਐਡ ਕਰ ਰਹੇ ਹੋ ਨਾ, ਅਗਰ ਤੁਸੀਂ ਬੀਐਡ ਕਰ ਰਹੇ ਹੋ ਤਾਂ ਕੋਈ ਦਿੱਕਤ ਨਹੀਂ, ਤੁਸੀਂ ਬੀਐਡ ਕਰੋ, ਤੁਸੀਂ ਕਿਸੇ ਵੀ ਐਗਜ਼ਾਮ ਨੂੰ ਦੇਣ ਲਈ ਐਲੀਜੀਬਲ ਹੋ। ਦੋ ਹਜ਼ਾਰ ਪੱਚੀ ਤੱਕ, ਹਜੇ ਤੱਕ ਦੋ ਹਜ਼ਾਰ ਪੱਚੀ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਦੋ ਇੱਕ ਸਾਲ ਦੀ ਬੀਐਡ ਸ਼ੁਰੂ ਕਰਾਂਗੇ। ਉਹਦੇ ਨਾਲ ਨਾਲ ਕਰੋਸਪੋਂਡੈਂਸ ਜਿਹੜੀ ਦੋ ਸਾਲ ਦੀ ਬੀਐਡ, ਉਹ ਵੀ ਚੱਲਦੀ ਰਹੇਗੀ। ਹੌਲੀ ਹੌਲੀ ਖਤਮ ਹੋਏਗਾ, ਹੌਲੀ ਹੌਲੀ ਖਤਮ ਹੋਏਗੀ। ਅਗਰ ਇੱਕ ਸਾਲ ਦੀ ਬੀਐਡ ਦੇ ਨਾਲ ਦੋ ਸਾਲ ਦੀ ਬੀਐਡ ਇੱਕਦਮ ਖਤਮ ਕਰਤੀ, ਨਹੀਂ, ਉਹਦੇ ਲਈ ਵੀ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਣਗੀਆਂ ਸਰਕਾਰ ਨੂੰ। ਸੋ ਹਜੇ ਤੱਕ ਕੋਈ ਇਹਦੀ ਅਪਡੇਟ ਨਹੀਂ ਆਈ ਕਿ ਦੋ ਸਾਲ ਦੀ ਬੀਐਡ ਖਤਮ ਹੋਣ ਰਹੀ ਆ ਜਾਂ ਇਹਦਾ ਕਰੀਕੁਲਮ ਆ ਜਾਂ ਕੁਝ ਵੀ ਆ, ਉਹ ਸੇਮ ਚੱਲ ਰਿਹਾ ਦੋ ਹਜ਼ਾਰ ਤੀਹ ਤੱਕ। ਇਹ ਮੈਂ ਕਹਿੰਦਾ ਵੀ ਦੋ ਹਜ਼ਾਰ ਤੀਹ ਤੱਕ ਤਾਂ ਇਹ ਵੈਲਿਡ ਹੀ ਹੈ। ਦੋ ਹਜ਼ਾਰ ਤੀਹ ਤੱਕ ਤੁਸੀਂ ਇਹ ਕੋਰਸ ਕਰ ਸਕਦੇ ਹੋ, ਵੈਲਿਡ ਆ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਦੋ ਹਜ਼ਾਰ ਪੱਚੀ ਤੋਂ ਬਾਅਦ ਹੌਲੀ ਹੌਲੀ ਜਾ ਕੇ ਇਹਦਾ ਫਰਕ ਪਏਗਾ। ਪਰ ਹੁਣ ਇਸ ਟਾਈਮ ਟੈਨਸ਼ਨ ਨਾ ਲਿਓ, ਹੁਣ ਟੈਨਸ਼ਨ ਨਾ ਲਿਓ। ਉਹ ਕੀ ਆ, ਉਹ ਆਪਣੇ ਮਾਸਟਰ ਪਹਿਲਾਂ ਤਾਂ ਇਹਦੇ ਵਿੱਚ ਐਡਮਿਸ਼ਨ ਲੈਣ, ਫਿਰ ਮਾਸਟਰ ਕੈਡਰ ਦੀ ਤਿਆਰੀ ਕਰਨ, ਫਿਰ ਉਹ ਆਪਣੀ ਜੌਬ ਲੈ ਸਕਦੇ ਆ। ਹੁਣ ਬਹੁਤ ਸਾਰੇ ਸਟੂਡੈਂਟ ਹੋਣਗੇ, ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜਾ ਬੀਐਡ ਦਾ ਐਂਟਰੈਂਸ ਟੈਸਟ ਹੋ ਰਿਹਾ, ਐਂਟਰੈਂਸ ਜਿਹੜਾ ਐਂਟਰੈਂਸ ਟੈਸਟ ਹੋ ਰਿਹਾ, ਤਾਂ ਉਹਦੇ ਲਈ ਸਾਨੂੰ ਕੀ ਕਰਨਾ ਪਵੇਗਾ? ਅਸੀਂ ਤਿਆਰੀ ਕਿੱਥੋਂ ਕਰੀਏ? ਉਹਦੀ ਪੂਰੀ ਪ੍ਰੈਪਰੇਸ਼ਨ ਸਾਨੂੰ ਇੱਕ ਬੈਚ ਕੋਈ ਮਿਲ ਜੇ ਇਹੋ ਜਿਹਾ ਜਿੱਥੇ ਸਾਡੀ ਸਾਰੀ ਤਿਆਰੀ ਹੋ ਜੇ, ਕੋਈ ਬੈਚ ਕੋਈ ਹੈਗਾ ਜਿਹਦੇ ਲਈ ਅਸੀਂ ਆਨਲਾਈਨ ਬੈਚ ਹੀ ਮਿਲੇ ਜੀ, ਜਿਹੜਾ ਸਾਨੂੰ ਆਨਲਾਈਨ ਬੈਚ ਹੀ ਮਿਲੇ, ਆਨਲਾਈਨ ਕਲਾਸਾਂ ਹੀ ਮਿਲਣ, ਤਾਂ ਟੈਨਸ਼ਨ ਨਾ ਲਓ। ਆ JB STATION ਤੁਹਾਡੀ ਤਿਆਰੀ ਕਰਵਾ ਰਿਹਾ ਹੈ। ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਤੇ। ਇਸ ਨੰਬਰ ਤੇ ਜਾ ਕੇ ਸਾਡੇ ਨਾਲ ਆਪਣੀ ਇਨਕੁਆਇਰੀ ਸ਼ੇਅਰ ਕਰ ਦਿਓ ਤੇ ਅਗਰ ਤੁਸੀਂ ਕੋਰਸ ਜੁਆਇਨ ਕਰਨਾ ਚਾਹੁੰਦੇ ਹੋ, ਕੋਰਸ ਜੁਆਇਨ ਕਰ ਸਕਦੇ ਹੋ। ਕੋਰਸ ਦੀ ਜੀ ਫੀਸ ਆ ਟ੍ਰਿਪਲ ਨਾਈਨ ਦੇ ਵਿੱਚ ਤੁਸੀਂ ਇਹ ਕੋਰਸ ਆ ਜਿਹੜਾ ਕੋਰਸ ਪਰਚੇਜ ਕਰ ਸਕਦੇ ਹੋ। ਐਪ ਦੇ ਉੱਪਰ ਕਲਾਸਾਂ ਲੱਗਣਗੀਆਂ, ਪੀਡੀਐਫ ਮਿਲੇਗਾ, ਪੀਵਾਈਕਿਊ ਕੁਐਸਚਨ ਮਿਲਣਗੇ, ਨਾਲ ਪੀਵਾਈਕਿਊ ਦੀ ਇੱਕ ਬੁੱਕ ਵੀ ਅਸੀਂ ਪਬਲਿਸ਼ ਕਰ ਰਹੇ ਹਾਂ, ਉਹ ਵੀ ਤੁਹਾਨੂੰ ਮਿਲੇਗੀ, ਤੁਸੀਂ ਲੈ ਸਕਦੇ ਹੋ। ਅਗਰ ਕੋਈ ਹੋਰ ਵੀ ਸਟੂਡੈਂਟ ਆ, ਇਹ ਪੀਵਾਈਕਿਊ ਵਿਦ ਸੋਲਵ ਹੋਏਗਾ, ਸੋਲਵ ਹੋਏਗਾ, ਸੋਲਿਊਸ਼ਨ ਮਿਲੇਗਾ ਤੇ ਨਾਲ ਨਾਲ ਇਹਦੀਆਂ ਵੀਡੀਓਜ਼ ਤੁਹਾਨੂੰ ਐਪ ਦੇ ਉੱਪਰ ਮਿਲਣਗੀਆਂ, ਵੀਡੀਓਜ਼ ਐਪ ਦੇ ਉੱਪਰ ਮਿਲਣਗੀਆਂ। ਜੇਕਰ ਤੁਸੀਂ ਪੀਵਾਈਕਿਊ ਦੀ ਬੁੱਕ ਪਰਚੇਜ਼ ਕਰਦੇ ਹੋ, ਜੇਕਰ ਤੁਸੀਂ ਪੀਵਾਈਕਿਊ ਦੀ ਬੁੱਕ ਪਰਚੇਜ਼ ਕਰਦੇ ਹੋ। ਅਗਰ ਹੋਰ ਵੀ ਕਿਸੇ ਦੀ ਇਹ ਡਾਊਟ ਆ ਕਿ ਅਸੀਂ ਇਹਦੀ ਤਿਆਰੀ ਕਰਨੀ ਆ, ਸਾਨੂੰ ਕਿਤੋਂ ਬੁੱਕ ਮਿਲ ਜੇ, ਤਾਂ ਇਹਦੀ ਟੈਨਸ਼ਨ ਨਾ ਲਓ। ਐਂਟਰੈਂਸ ਟੈਸਟ ਦੇ ਲਈ ਇੱਕ ਬੁੱਕ ਵੀ ਅਸੀਂ ਲਾਂਚ ਕਰ ਚੁੱਕੇ ਹਾਂ, ਉਹ ਤੁਸੀਂ ਬੁੱਕ ਵੀ ਪਰਚੇਜ਼ ਕਰ ਸਕਦੇ ਹੋ, ਖਰੀਦ ਸਕਦੇ ਹੋ। ਉਹਦਾ ਤੁਹਾਨੂੰ ਫਿਲਹਾਲ ਅਜੇ ਪੀਡੀਐਫ ਹੀ ਮਿਲੇਗਾ, ਪੀਡੀਐਫ, ਬਟ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਹਾਰਡ ਕਾਪੀ ਵੀ ਤੁਹਾਨੂੰ ਮਿਲਣ ਵਾਲੀ ਹੈ, ਹਾਰਡ ਕਾਪੀ ਵੀ ਤੁਸੀਂ ਲੈ ਸਕਦੇ ਹੋ। ਪਰ ਸਭ ਤੋਂ ਇੰਪ੍ਰੈਸਿਵ ਜਿਹੜੀ ਚੀਜ਼ ਆ, ਉਹ ਹੈ P Y Q book. P Y Q book ਹੈ ਜਿਹਦੇ ਵਿੱਚ ਤੁਹਾਨੂੰ ਵੀਡੀਓਜ਼ ਵੀ ਮਿਲਣਗੀਆਂ, ਤੁਹਾਨੂੰ ਐਪ ਦੇ ਉੱਪਰ ਵੀਡੀਓ ਮਿਲੇਗੀ। ਇਹ ਬੁੱਕ ਪ੍ਰਿੰਟ ਹੋਏਗੀ ਜਾਂ ਫਿਰ ਤੁਸੀਂ ਪੀਡੀਐਫ ਲੈ ਲਓ, ਪ੍ਰਿੰਟ ਵੀ ਮਿਲ ਜਾਏਗਾ, ਇਹਦੀ ਬੁੱਕ ਵੀ ਹਾਰਡ ਕਾਪੀ ਵੀ ਮਿਲ ਜਾਏਗੀ ਤੇ ਇਹਦੇ ਨਾਲ ਤੁਹਾਨੂੰ ਐਪ ਦੇ ਉੱਪਰ ਵੀਡੀਓਜ਼ ਵੀ ਮਿਲਣਗੀਆਂ, ਉਹਦਾ ਪੂਰਾ ਸੋਲੂਸ਼ਨ ਤੁਹਾਨੂੰ ਮਿਲੇਗਾ, ਤੁਹਾਡੀ ਤਿਆਰੀ ਹੋਏਗੀ। ਠੀਕ ਹੈ ਜੀ, ਕਿਸੇ ਨੂੰ ਕੋਈ ਡਾਊਟ ਹੋਇਆ ਤਾਂ ਜਰੂਰ ਦੱਸਿਓ। ਸਾਡਾ ਨੰਬਰ ਹੈ, ਤੁਹਾਨੂੰ ਫਿਰ ਤੋਂ ਨੰਬਰ ਮੈਂਸ਼ਨ ਕਰ ਦਿੰਨੇ ਆ। ਇਹ ਸਾਡਾ ਜਿਹੜਾ ਨੰਬਰ ਹੈ, ਇਸ ਨੰਬਰ ਤੇ ਜਾ ਕੇ ਆਪਣੀ ਇਨਕੁਆਇਰੀ ਸ਼ੇਅਰ ਕਰ ਦਿਓ। ਮਿਲਦੇ ਹਾਂ ਫਿਰ ਆਪਾਂ। ਜਿਹੜੇ ਸਟੂਡੈਂਟ ਚਾਹੁੰਦੇ ਆ ਕਿ ਬੈਚ ਦੇ ਵਿੱਚ ਆਈਏ, ਬੈਚ ਦੇ ਵਿੱਚ ਲਾਉਣੇ ਆ ਕਲਾਸਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸਭ ਤੋਂ ਪਹਿਲਾਂ ਤੁਸੀਂ ਲਾਈਕ ਕਰ ਦਿਓ, ਵੱਧ ਤੋਂ ਵੱਧ ਦੋਸਤ ਮਿੱਤਰਾਂ ਤੱਕ ਇਹ ਵੀਡੀਓ ਸ਼ੇਅਰ ਕਰਿਓ ਜਿਹੜੇ ਵੀ ਬੀਐਡ ਕਰਨਾ ਚਾਹੁੰਦੇ ਆ, ਔਰ ਲਾਸਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਇਸ ਤਰ੍ਹਾਂ ਦੀ ਵੀਡੀਓਜ਼ ਤੁਹਾਨੂੰ ਇਸ ਚੈਨਲ ਦੇ ਥਰੂ, JB STATION ਦੇ ਥਰੂ ਤੁਹਾਨੂੰ ਮਿਲਦੀ ਰਹੇ ਤੇ ਨਾਲ ਨਾਲ ਤੁਹਾਡੀ ਤਿਆਰੀ ਵੀ ਵਧੀਆ ਹੋਵੇ। ਮਿਲਦੇ ਹਾਂ ਫਿਰ ਆਪਾਂ ਬੈਚ ਦੇ ਵਿੱਚ।